ਬੀਤੇ ਦਿਨੀ ਥਾਣਾ ਸ਼੍ਰੀ ਕੀਰਤਪੁਰ ਸਾਹਿਬ ਦੀ ਪੁਲਿਸ ਨੂੰ ਭਰਤਗੜ ਪੰਜੇਹਰਾ ਰੋਡ ਦੇ ਨਾਲ ਲੱਗਦੇ ਜੰਗਲ ਵਿੱਚੋਂ ਭਰਤਗੜ ਵਿਖੇ ਇੱਕ ਵਰਕਸ਼ਾਪ ਵਿੱਚ ਟਰੈਕਟਰ ਮਕੈਨਿਕ ਦਾ ਕੰਮ ਕਰਦੇ ਮੁਕੱਦਰ ਸਿੰਘ ਉਰਫ ਬਿੱਲਾ ਵਾਸੀ ਪਿੰਡ ਬੇਗਮਪੁਰਾ ਘਨੌਲੀ, ਥਾਣਾ ਸਦਰ ਰੋਪੜ, ਜ਼ਿਲ੍ਹਾ ਰੂਪਨਗਰ ਦੀ ਲਾਸ਼ ਮਿਲੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਉਸ ਦੇ ਭਰਾ ਸਿਕੰਦਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਉੱਪਰ ਅਣਪਛਾਤੇ ਵਿਅਕਤੀਆਂ ਖਿਲਾਫ ਧਾਰਾ ਤਿੰਨ ਸੌ ਦੋ ਦੇ ਤਹਿਤ ਕਤਲ ਦਾ ਮੁਕੱਦਮਾ ਦਰਜ ਕਰਕੇ ਲਾਸ਼ ਦਾ ਪੋਸਟਮਾਰਟਮ ਕਰਵਾਉਣ ਲਈ ਇਸ ਨੂੰ ਸਿਵਲ ਹਸਪਤਾਲ ਸ਼੍ਰੀ ਅਨੰਦਪੁਰ ਸਾਹਿਬ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਗਿਆ। ਅੱਜ ਇਸ ਕੇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਥਾਣਾ ਸ਼੍ਰੀ ਕੀਰਤਪੁਰ ਸਾਹਿਬ ਦੇ ਐਸਐਚਓ ਇੰਸਪੈਕਟਰ ਜਤਿਨ ਕਪੂਰ ਨੇ ਦੱਸਿਆ ਕਿ ਅੱਜ ਪੁਲਿਸ ਵੱਲੋਂ ਨੌਜਵਾਨ ਮੁਕੱਦਰ ਸਿੰਘ ਦੀ ਲਾਸ਼ ਦਾ ਤਿੰਨ ਡਾਕਟਰਾਂ ਦੇ ਪੈਨਲ ਤੋਂ ਪੋਸਟਮਾਰਟਮ ਕਰਵਾ ਕੇ ਵਾਰਸਾਂ ਹਵਾਲੇ ਕਰ ਦਿੱਤਾ ਗਿਆ।
ਜਿਹੜਾ ਭਰਤਗੜ੍ਹ ਤੋਂ ਪੰਜੇਹਰਾ ਰੋਡ ਤੇ ਲਗਭਗ ਇੱਥੋਂ ਡੇਢ ਦੋ ਕਿਲੋਮੀਟਰ ਦੂਰ ਇੱਕ ਸਾਈਡ ਤੇ ਝਾੜੀਆਂ 'ਚ ਸਾਨੂੰ ਡੈੱਡ ਬੋਡੀ ਦਾ ਪਤਾ ਲੱਗਿਆ ਸੀਗਾ ਤੇ ਅਸੀਂ ਉਹਦੀ ਸ਼ਨਾਖਤ ਕਰ ਲਈ। ਇਹ ਮੁਕੰਦਰ ਸਿੰਘ ਸਨ of ਸ਼ਾਮ ਲਾਲ ਵਾਸੀ ਬੇਗਮਪੁਰਾ ਘਨੌ ਘਨੌਲੀ ਦਾ ਹੈ ਤੇ ਇੱਥੇ ਭਰਤਗੜ੍ਹ ਇਹ ਮੋਟਰ ਮਕੈਨਿਕ ਸੀਗਾ, ਮੋਟਰਾਂ ਮੋਟਰਾਂ ਬੰਨ੍ਹਦੇ ਸੀਗੇ ਤੇ ਅਸੀਂ ਇਹਦੇ 'ਚ ਸ਼ੱਕੀ ਹਾਲਤ ਵਿੱਚ ਮਿਲੀ ਹੈ ਸਾਨੂੰ। ਸੱਟ ਚੋਟ ਇਹਦੇ ਲੱਗੀ ਹੋਈ ਹੈ, ਪਰ ਅਸੀਂ ਇਹਦੀ ਜਾਂਚ ਕਰ ਰਹੇ ਹਾਂ ਤੇ ਇਹਦੀ ਪੋਸਟਮਾਰਟਮ ਵਾਸਤੇ ਬੋਡੀ ਭੇਜਤੀ ਹੈ ਤੇ ਜੋ ਵੀ ਜਾਂਚ ਇਹ 'ਚ ਆਏਗੀ ਸਾਹਮਣੇ, ਫਿਰ ਉਹ ਉਹਦੇ ਬਾਰੇ ਅਸੀਂ ਕਲੀਅਰ ਕਰਕੇ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰਾਂਗੇ।
ਬੀਤੇ ਦਿਨੀ ਥਾਣਾ ਸ਼੍ਰੀ ਕੀਰਤਪੁਰ ਸਾਹਿਬ ਦੀ ਪੁਲਿਸ।